ਕਹਿੰਦਾ ਤਿੰਨਾਂ ਖੇਤਾਂ ਚੋਂ 42 ਕੁਆਂਟਲ ਹੋਏ ਆ ਮਟਰ ਤੇ 14 ਕੁ ਕੁਆਂਟਲ ਕਿੱਲੇ ਦੇ ਰੱਖ ਲਓ, ਤੇ 88 ਰੁਪਏ ਉਹਦੇ ਰੇਟ ਲੱਗਾ। ਉਹਦਾ ਰੇਟ ਤਾਂ 100 ਵੀ ਹੈਗਾ, 100 ਤੋਂ ਪਲੱਸ ਵੀ ਲੱਗੇ ਬੰਦਿਆਂ ਦੇ, ਪਰ ਜਿੱਦਾਂ ਇਹਦੇ ਮਟਰ 88 ਰੁਪਏ ਲੱਗੇ ਆ। ਤੇ ਤੁਸੀਂ ਆਪ ਹਿਸਾਬ ਲਾ ਲਓ, ਜੇ 88 ਰੁਪਏ ਲੱਗੇ ਆ ਤਾਂ 14 ਕੁਆਂਟਲ ਕਿੱਲੇ ਦੇ ਨਿਕਲੇ, ਲਗਭਗ 1,20-25 ਹਜ਼ਾਰ ਦਾ ਕਿੱਲੇ ਦੇ ਨੇੜੇ ਤੇੜੇ ਪਹੁੰਚ ਗਏ ਹੋਣੇ ਆ। ਉਸ ਸਾਲ ਆਲੂ ਤੇਜ਼ ਸੀਗੇ, ਤਾਂ ਉਸੇ ਸਾਲ ਕੁਦਰਤੀ ਅਸੀਂ ਟਰੈਕਟਰ ਲਿਆਂਦਾ ਸੀ ਇਹ 60। ਤਾਂ ਕਹਿੰਦਾ ਲੈ ਆਪ ਤੁਸੀਂ ਟਰੈਕਟਰ ਲਿਆਂਦਾ ਨਵਾਂ, ਹੁਣ ਜੇ ਅਸੀਂ ਲਾਉਣੇ ਆ ਸਾਨੂੰ ਬੀਜ ਨਹੀਂ ਦਿੰਦੇ। ਅਸੀਂ ਕਿਹਾ ਚੱਕ ਕੋਈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਅੱਜ ਤੁਹਾਨੂੰ ਦਿਖਾਲਦੇ ਹਾਂ ਆਪਣੇ ਆਲੂ। ਤੇ ਨਾਲੇ ਕਈ ਆਪਣੇ ਭਰਾ ਪੁੱਛਦੇ ਹੁੰਦੇ ਆ, ਕਹਿੰਦੇ ਹੁੰਦੇ ਆ ਵੀ ਆਲੂਆਂ ਦਾ ਦੂਜਾ ਨਾਂ ਉੱਲੂ ਆ, ਵੀ ਆਲੂ ਉੱਲੂ ਵੀ ਬਣਾ ਦਿੰਦੇ ਬੰਦੇ, ਵੀ ਉੱਲੂ ਕਿੱਦਾਂ ਬਣ ਜਾਂਦਾ, ਉਹ ਵੀ ਦੱਸਦੇ ਆ ਵੀ ਉੱਲੂ ਕਿੱਦਾਂ ਬਣਦਾ ਹੁੰਦਾ ਆਲੂਆਂ 'ਚ। ਤੇ ਹੁਣ ਪਹਿਲਾਂ ਆਪਣੇ ਆਲੂ ਚੈੱਕ ਕਰੋ, ਇਹ ਪੁਖਰਾਜ ਆ। ਇਹ ਅੱਜ ਲਗਭਗ ਹੋ ਗਏ ਆ 48 ਕੁ ਦਿਨਾਂ ਦੇ ਹੋ ਗਏ, ਹਾਂ। ਤੇ ਤਕਰੀਬਨ ਅਸੀਂ ਕੱਚੀ ਪਟਾਈ ਕਰਨੀ ਇਹਨਾਂ ਦੀ। 60 ਕੁ ਦਿਨਾਂ ਦੀ ਕੱਚੀ ਪਟਾਈ ਕਈ ਕਰ ਦਿੰਦੇ, ਕੋਈ 65 ਦੀ, ਕੋਈ 70 ਦੀ, ਹੈ ਨਾ। ਬਾਕੀ ਰੇਟ 'ਤੇ ਡਿਪੈਂਡ ਹੁੰਦਾ, ਮੌਕੇ 'ਤੇ ਰੇਟ ਕਿਹੋ ਜਿਹਾ ਆ। ਤੇ ਜਿੱਦਾਂ ਹੁਣ ਹੁਸ਼ਿਆਰਪੁਰ ਏਰੀਆ ਆ, ਉਹ ਤਾਂ 55 ਦਿਨਾਂ ਦੀ ਵੀ ਪਟਾਈ ਕਰਦੇ ਦੇਖੇ ਆ ਬੰਦੇ, ਵੀ 55 ਦਿਨੀ ਆਲੂ ਪੱਟ ਦਿੰਦੇ ਆ, ਜਦ ਕਿ 18 ਤੋਂ 20 ਦਿਨ ਤਾਂ ਆਲੂਆਂ ਨੂੰ ਜੰਮਣ ਨੂੰ ਲੱਗਦੇ ਆ। 18-20 ਦਿਨੀ ਆਲੂ ਜੰਮਦੇ ਆ। ਤੇ ਸਮਝ ਲਓ 35 ਕੁ ਦਿਨ ਦੇ ਜਦੋਂ ਆਲੂ ਹੁੰਦੇ ਆ, ਉਸ ਵੇਲੇ ਇਹਨਾਂ ਨੂੰ ਜਿੱਦਾਂ ਤਾਰ ਜਿਹੀ ਪੈਂਦੀ, ਮਤਲਬ ਕਹਿ ਲਓ ਆਲੂ ਪੈਣੇ ਸ਼ੁਰੂ ਹੁੰਦੇ, ਕਹਿ ਲਓ ਇੱਦਾਂ ਰੱਖ ਲਓ। ਤੇ 35 ਕੁ ਦਿਨ ਦੇ ਆਲੂ ਪੈਣੇ ਸ਼ੁਰੂ ਹੁੰਦੇ ਆ ਤਾਂ 60 ਦਿਨ ਹੀ ਆਪਾਂ ਪੱਟ ਦਈਦੇ। 25 ਦਿਨਾਂ 'ਚ ਆਲੂ ਦੇਖ ਲਓ ਇੰਨਾ ਇੰਨਾ ਮੋਟਾ ਹੋ ਜਾਂਦਾ। ਮਤਲਬ ਆਲੂਆਂ ਨੂੰ ਜੰਮਣ ਨੂੰ ਵੱਧ ਟਾਈਮ ਲੱਗਦਾ, ਮੋਟਾ ਛੇਤੀ ਹੁੰਦਾ ਆਲੂ, ਖਾਸ ਕਰਕੇ ਪੁਖਰਾਜ। ਕੱਚੀ ਪਟਾਈ ਲਈ ਸਭ ਤੋਂ ਬੈਸਟ ਬੀਜ ਹੈ ਇਹ ਪੁਖਰਾਜ। ਤੇ ਆਪਾਂ ਤਕਰੀਬਨ 65 ਕੁ ਦਿਨਾਂ ਦੇ ਅੰਦਾਜ਼ਾ ਵੀ ਪੱਟਾਂਗੇ। ਤੇ ਬਾਕੀ ਚਲੋ ਕਈ ਵਾਰੀ 2-4 ਦਿਨ ਅੱਗੇ ਪਿੱਛੇ ਵੀ ਹੋ ਜਾਂਦੇ ਹੁੰਦੇ ਆ, ਕਈ ਵਾਰ ਲੇਬਰ ਲੂਬਰ ਕਰਕੇ ਹੋ ਜਾਂਦਾ, ਕਈ ਵਾਰੀ ਬੱਤ ਨਹੀਂ ਹੁੰਦੀ ਹੈ ਨਾ, ਜਾਂ ਉੱਦਾਂ ਅਸੀਂ ਆਈਡੀਆ ਇੱਥੇ ਕੁ ਲਾ ਕੇ ਬੈਠੇ 65 ਕੁ ਦਿਨਾਂ ਦੇ ਆਪਾਂ ਪੱਟਾਂਗੇ ਆਲੂ। ਤੇ ਆਹ ਪਾਣੀ ਤਾਂ ਥੋੜ੍ਹਾ ਜਿਹਾ ਹੋ ਗਿਆ ਆਪਾਂ ਨੂੰ ਲੇਟ, ਪਾਣੀ ਯਾਨੀ ਕਿ ਘੱਟੋ ਘੱਟ 4-5 ਦਿਨ ਪਹਿਲਾਂ ਨੂੰ ਲੱਗਣਾ ਚਾਹੀਦਾ ਸੀਗਾ। ਚਲੋ ਕੋਈ ਗੱਲ ਨਹੀਂ, ਵਿੱਚੇ ਹੁਣ ਅਸੀਂ ਉੱਧਰ ਮਟਰਾਂ ਮੁਟਰਾਂ 'ਚ ਫਸੇ ਹੋਏ ਸੀ, ਕਣਕ ਬੀਜਣ ਲੱਗੇ ਹੋਏ ਸੀ। ਅੱਜ ਵੀ ਆਹ ਬੰਦੇ ਮਟਰਾਂ ਨੂੰ ਪਾਣੀ ਲਾਉਂਦੇ ਸੀਗੇ, ਉੱਧਰ ਵਿੱਚੋਂ ਉਠਾ ਕੇ ਇੱਧਰ ਲਿਆਂਦੇ ਆ, ਇਹ ਪਹਿਲਾਂ ਆਲੂਆਂ ਨੂੰ ਲਾਓ। ਤੇ ਕਿਉਂਕਿ ਇਹਨਾਂ ਦਾ ਇਹ ਆ ਵੀ ਬੱਤ ਦਾ ਬਹੁਤ ਚੱਕਰ ਹੁੰਦਾ ਨਾ, ਵੀ ਜਦੋਂ ਪੱਟਣ ਦਾ ਟਾਈਮ ਹੋਣਾ ਵੀ ਬੱਤ ਸਹੀ ਹੋਵੇ। ਦੂਜੀ ਗੱਲ ਕਣਕ ਵੀ ਬੀਜਣੀ ਹੁੰਦੀ ਮਗਰ, ਇਹਦੇ ਕਰਕੇ ਇਹਨਾਂ ਦੇ ਪਾਣੀ ਦੀ ਟਾਈਮਿੰਗ ਐਨ ਬਿਲਕੁਲ ਸਹੀ ਚਾਹੀਦੀ ਆ। ਬਾਕੀ ਜਿੱਦਾਂ ਹੁਣ ਮਟਰਾਂ ਦੀ ਆ, ਮਟਰ ਆਪਣੇ ਬੰਦੇ ਨੇ ਕੱਲ੍ਹ ਤੋੜੇ ਸੀਗੇ, ਤਾਂ ਉਹ ਦੱਸਦਾ ਸੀ ਵੀ ਕਹਿੰਦਾ ਤਿੰਨਾਂ ਖੇਤਾਂ 'ਚੋਂ 42 ਕੁਆਂਟਲ ਹੋਏ ਆ ਮਟਰ ਤੇ 14 ਕੁ ਕੁਆਂਟਲ ਕਿੱਲੇ ਦੇ ਰੱਖ ਲਓ, ਤੇ 88 ਰੁਪਏ ਉਹਦੇ ਰੇਟ ਲੱਗਾ। ਉਹਦਾ ਰੇਟ ਤਾਂ 100 ਵੀ ਹੈਗਾ, 100 ਤੋਂ ਪਲੱਸ ਵੀ ਲੱਗੇ ਬੰਦਿਆਂ ਦੇ, ਪਰ ਜਿੱਦਾਂ ਇਹਦੇ ਮਟਰ 88 ਰੁਪਏ ਲੱਗੇ ਆ। ਤੇ ਤੁਸੀਂ ਆਪ ਹਿਸਾਬ ਲਾ ਲਓ, ਜੇ 88 ਰੁਪਏ ਲੱਗੇ ਆ ਤਾਂ 14 ਕੁਆਂਟਲ ਕਿੱਲੇ ਦੇ ਨਿਕਲੇ, ਲਗਭਗ 1,20-25 ਹਜ਼ਾਰ ਦਾ ਕਿੱਲੇ ਦੇ ਨੇੜੇ ਤੇੜੇ ਪਹੁੰਚ ਗਏ ਹੋਣੇ ਆ। ਫਿਰ ਦੂਜੀ ਤੜਾਈ ਕਹਿੰਦਾ ਮਤਲਬ ਥੋੜ੍ਹੀ ਹੋਣੀ ਆ, 5-4 ਕੁਆਂਟਲ ਹੀ ਨਿਕਲਣੇ ਆ, ਪਰ ਹੋ ਜਾਊਗੇ। ਅਤੇ ਅਸੀਂ ਕਹਿੰਦੇ ਜੇ ਰੇਟ ਇਹਨੂੰ ਜੇ 5 ਕੁਆਂਟਲ ਵੀ ਦੂਜੀ ਤੜਾਈ ਨਿਕਲ ਜਾਏ ਤਾਂ 50 ਰੁਪਏ ਵੀ ਲੱਗ ਜਾਣ, ਜੇ ਹੁਣ 80-90 ਰੁਪਏ ਰੇਟ, ਕਿਉਂਕਿ ਹਫ਼ਤੇ ਕੁ ਬਾਅਦ ਦੂਜੀ ਤੜਾਈ ਹੋ ਜਾਂਦੀ ਆ, ਤਾਂ ਵੀ ਇਹਦਾ ਖਰਚਾ ਚੱਕ ਜਾਣਾ ਦੂਜੀ ਤੜਾਈ ਨੇ। ਆਹ ਜਿਹੜੀ ਪਹਿਲੀ ਤੜਾਈ ਹੋਈ ਹੈ ਇਹਨਾਂ ਉਹਨੂੰ ਬਚ ਜਾਣੇ ਪੈਸੇ, ਜਾਣੀ ਜੇ ਇਹ ਫਸਲਾਂ ਪੈਸੇ ਦੇਣ 'ਤੇ ਆ ਜਾਣ। ਪਰ ਜੇ ਰਗੜਨ 'ਤੇ ਆ ਜਾਣ, ਜਿੱਦਾਂ ਹੁਣ ਗੱਲ ਕੀ, ਹੁਣ ਮਟਰ ਸਾਡੇ ਨਾਲੇ ਪਿੰਡ ਆ, ਉਹ ਬੰਦਿਆਂ ਨੇ ਕੱਲ੍ਹ ਵਾਹੇ ਆ, ਪਤਾ ਨਹੀਂ ਕੀ ਗੱਲ ਆ, ਮਟਰਾਂ ਦੇ ਬੀਆਂ 'ਚ ਕੋਈ ਪ੍ਰੋਬਲਮ ਆਉਣ ਲੱਗ ਪਈ ਆ ਜਾਂ ਜ਼ਮੀਨਾਂ ਜਿਹਨਾਂ 'ਚ ਵਾਰ-ਵਾਰ ਲੱਗਦੇ ਆ ਮਟਰ, ਉੱਥੇ ਹੋਣੋਂ ਹਟ ਗਏ ਆ। 3-4 ਸਾਲ ਹੋ ਗਏ ਆ ਵੀ ਮਟਰ ਜਦੋਂ ਕੁ ਨਾ 35-40 ਕੁ ਦਿਨ ਦੇ ਹੁੰਦੇ ਆ, ਜਦੋਂ ਆਪਾਂ ਕਹਿੰਦੇ ਫੁੱਲ 'ਤੇ ਆਇਆ, ਜਦੋਂ ਮਟਰ ਮਤਲਬ ਫਲੀ ਪੈਣੀ ਸ਼ੁਰੂ ਹੁੰਦੀ ਆ, ਉਸ ਵੇਲੇ ਆ ਕੇ ਜਦੋਂ ਪਾਣੀ ਲਾਈਦਾ, ਇੱਕਦਮ ਮਟਰ ਬਹਿ ਜਾਂਦੇ ਆ। ਪਤਾ ਨਹੀਂ ਕੀ ਕਾਰਨ ਆ। ਇੱਕ ਤਾਂ ਹੁੰਦਾ ਵੀ ਫਸਲ ਬੀਜੀ ਆ, ਜੰਮਣ ਲੱਗੇ ਉਸ ਵੇਲੇ ਖਰਾਬ ਹੋ ਗਏ ਨਾ, ਬੰਦਾ ਕਹਿੰਦਾ ਚਲੋ ਪੱਟ ਕੇ ਆਲੂ ਲਾ ਲਓ ਜਾਂ ਹੋਰ ਫਸਲ ਬੀਜ ਲਓ। ਇਹਨਾਂ ਦਾ ਸਿਸਟਮ ਇਹ ਆ ਵੀ ਇਹਨੀ ਜਦੋਂ ਬਹਿਣਾ ਆ, ਮਤਲਬ ਜਦੋਂ ਤੋੜਨ ਤੋਂ ਪਹਿਲਾਂ ਅਖੀਰਲਾ ਪਾਣੀ ਲਾਉਣਾ ਹੁੰਦਾ, ਉਸ ਵੇਲੇ ਜਾ ਕੇ ਇਹ ਮਟਰ ਬਹਿੰਦੇ ਆ। ਅਤੇ ਸਮਝ ਲਓ ਵੀ ਜਿੱਦਾਂ ਕਹਿ ਲਓ ਨਾ ਕੋਠੇ ਚੜ੍ਹਾ ਕੇ ਪੌੜੀ ਚੱਕਣੀ, ਉਹ ਹਿਸਾਬ ਹੁੰਦਾ ਇਹਨਾਂ ਦਾ। ਅਤੇ ਪਰ ਜੇ ਮਟਰ ਮਤਲਬ ਜਿੱਦਾਂ ਹੁਣ ਪਿਛਲੇ ਸਾਲ ਵੀ ਰੇਟ ਵਧੀਆ ਰਿਹਾ ਸੀ, ਪਿਛਲੇ ਸਾਲ ਲੇਟ ਤੱਕ ਰੇਟ ਮਤਲਬ 50-55 ਰੁਪਏ ਤੱਕ ਚੱਲਦਾ ਰਿਹਾ ਸੀ ਦਸੰਬਰ ਦੇ ਵਿੱਚ ਵੀ, ਨਹੀਂ ਤਾਂ ਦਸੰਬਰ ਵਿੱਚ ਇੰਨਾ ਰੇਟ ਨਹੀਂ ਹੁੰਦਾ। ਬਸ ਕਾਰਨ ਇਹੀ ਆ ਵੀ ਮਟਰ ਮਰੇ ਬਹੁਤ, ਅਤੇ ਐਤਕੀ ਮਟਰ ਲੱਗਾ ਵੀ ਘੱਟ, ਉੱਦਾਂ ਵੀ ਲਵਾਈ ਪਹਿਲਾਂ ਵੀ ਘੱਟ ਹੋਈ, ਅਤੇ ਐਤਕੀ ਵੀ ਮਟਰ ਜਾਣੀ ਕਿ ਜਿਹੜੇ 20 ਬੂਦ ਵਾਲੇ ਲੱਗੇ ਹੋਏ ਸੀ, ਉਹ ਬਹਿਣ ਲੱਗ ਪਏ। ਹੁਣ ਜਿੱਦਾਂ ਆਪਣੇ ਆਹ ਬੰਦੇ ਨੇ ਤੋੜਿਆ ਸੀਗੇ ਇਹ ਵੀ 20-22 ਤਰੀਕ ਦੇ, ਪਰ ਇੱਦਾਂ ਵੀ ਜਾਂ ਤਾਂ ਇਹਦੇ ਖੇਤਾਂ ਦਾ ਫਰਕ ਹੋਊਗਾ ਹੈ ਨਾ, ਵੀ ਜਿਨ੍ਹਾਂ ਖੇਤਾਂ 'ਚ ਕਦੇ ਲੱਗੇ ਹੀ ਨਹੀਂ ਮਟਰ, ਉਹਨਾਂ ਦੇ ਵਿੱਚ ਮਟਰ ਭਰਦਾ ਵੀ ਛੇਤੀ ਹੁੰਦੀ ਫਲੀ, ਅਤੇ ਦੂਜਾ ਕਾਰਨ ਹੁੰਦਾ ਆ ਵੀ ਮਟਰ ਬਹਿਣ ਦਾ ਵੀ ਖਤਰਾ ਘੱਟ ਹੁੰਦਾ। ਚਲੋ ਅੱਜ ਆਪਾਂ ਆਲੂਆਂ ਦੀ ਗੱਲ ਕਰਦੇ ਹਾਂ। ਤਾਂ ਹੁਣ ਕਈ ਬੰਦੇ ਕਹਿੰਦੇ ਆ ਯਾਰ ਆਲੂਆਂ 'ਚ ਬੰਦਾ ਉੱਲੂ ਕਿੱਦਾਂ ਬਣ ਜਾਂਦਾ। ਹੁਣ ਮੈਂ ਦੱਸਦਾ ਵੀ ਕਿੱਦਾਂ ਉੱਲੂ ਬਣਦਾ। ਹੁਣ ਥੋੜ੍ਹੇ ਦਿਨ ਪਹਿਲਾਂ ਕੀ ਸੀਗਾ, ਆਲੂ ਨੂੰ ਮਤਲਬ ਰੇਟ ਡਾਊਨ ਸੀਗਾ ਆਲੂ ਦਾ, ਇੰਨਾ ਨਹੀਂ ਸੀਗਾ। ਉਹ ਕੀ ਹੋਇਆ, ਵਿਚਾਲੇ ਯੂਪੀ ਮੀਂਹ ਪੈ ਗਿਆ। ਜਿੱਦਣ ਯੂਪੀ 'ਚ ਮੀਂਹ ਪਿਆ, ਉੱਦਣ ਹੀ ਆਲੂ ਦੀ ਤੇਜ਼ੀ ਸ਼ੁਰੂ ਹੋ ਗਈ। ਇੱਕ ਤਾਂ ਕਾਰਨ ਇਹ ਸੀ ਵੀ ਮੀਂਹ ਪੈ ਗਿਆ ਕਰਕੇ ਹੈ ਨਾ, ਤਾਂ ਤੇਜ਼ੀ ਆ ਗਈ ਵੀ ਯੂਪੀ ਦਾ ਜਦੋਂ, ਕਿਉਂਕਿ ਸਭ ਤੋਂ ਵੱਧ ਪੰਜਾਬ ਦੇ ਵਿੱਚ ਤਾਂ ਸਿਰਫ 5% ਆਲੂ ਹੁੰਦਾ, ਜ਼ਿਆਦਾ ਆਲੂ ਯੂਪੀ ਅਤੇ ਬੰਗਾਲ 'ਚ ਹੁੰਦਾ, ਅਤੇ ਉਹਦੇ ਨਾਲ ਤੇਜ਼ੀ ਥੋੜ੍ਹੀ ਜਿਹੀ ਹੋ ਗਈ ਹੈ ਨਾ, ਵੀ ਉੱਧਰਲਾ ਜਦੋਂ ਆਲੂ ਮਰਦਾ ਆ ਤਾਂ ਆਪਣੇ ਰੇਟ ਚੜ੍ਹਦਾ ਹੁੰਦਾ। ਅਤੇ ਦੂਜੀ ਗੱਲ ਕੀ ਸੀ, ਕੁਛ ਬੰਦਿਆਂ ਨੇ ਨਾ ਵੀਡੀਓ ਬਣਾ ਬਣਾ ਕੇ ਐਵੇਂ ਸਟੋਰਾਂ 'ਚ ਖੜ੍ਹ ਖੜ੍ਹ ਕੇ ਹੈ ਨਾ, ਵੀ ਸਟੋਰ ਤਾਂ ਖਾਲੀ ਪਏ ਆ, ਸਟੋਰਾਂ ਦੇ ਵਿੱਚ ਤਾਂ ਆਲੂ ਹੈ ਨਹੀਂ ਗਾ, ਵੀ ਆਲੂ ਤਾਂ ਅਗਾਂਹ ਵੱਧ ਜਾਣਾ ਰੇਟ ਹੈ ਨਾ। ਉਹਦੇ ਨਾਲ ਕੀ ਹੋ ਗਿਆ, ਲੋਕਾਂ ਨੂੰ ਇਹ ਹੋ ਗਿਆ ਵੀ ਆਲੂ ਉੱਧਰ ਮੀਂਹ ਪੈ ਗਿਆ, ਦੂਜੀ ਗੱਲ ਆਲੂ ਦੀ ਕਮੀ ਆ ਤਾਂ ਆਲੂ ਤੇਜ਼ ਹੋ ਜਾਣਾ। ਵਪਾਰੀ ਵੀ ਇਹਦੇ ਵਿੱਚ ਕਹਿ ਲਾ, ਆਪਾਂ ਕਹੀਦਾ ਨਾ ਵੀ ਵਪਾਰੀ ਘਾਟਾ ਨਹੀਂ ਖਾਂਦੇ, ਇਹਦੇ ਵਿੱਚ ਵਪਾਰੀ ਸਭ ਤੋਂ ਵੱਧ ਰਗੜ ਹੋਏ ਐਤਕੀ। ਹੁਣ ਇਹੀ ਪੁਖਰਾਜ ਜਿਹੜਾ ਪਹਿਲਾਂ 250 ਨੂੰ ਮਤਲਬ ਜਿਹਨੂੰ ਪੁੱਛ ਕੇ ਦੇਖ ਲਓ, 250 ਤੋਂ ਨਹੀਂ ਕੋਈ ਵੱਧਦਾ ਸੀਗਾ, ਕਿਉਂਕਿ ਮੇਰੇ ਕੋਲ ਵੀ ਥੋੜ੍ਹੇ ਜਿਹੇ ਗੱਟੇ ਪਏ ਸੀਗੇ ਰਾਸ਼ਨ ਦੇ। ਤਾਂ ਉਹਨੇ ਕੀ ਕੀਤਾ, ਵੀ ਮੈਨੂੰ ਫੋਨ ਆਇਆ ਉੱਦਣ ਹੀ, ਇਹ ਕਿੱਦਾਂ ਆਲੂ ਵੇਚਣੇ ਆ? ਮੈਂ ਕਿਹਾ ਆਹੋ ਵੇਚਣੇ ਆ, ਹੋਰ ਮੈਂ ਉਹਨਾਂ ਹੁਣ ਕਿਹੜੇ ਸਮੋਸੇ ਬਣਾਉਣੇ ਆ, ਮੈਂ ਕੀ ਕਰਨੇ ਆ। ਅਤੇ ਕਹਿੰਦਾ ਦੱਸ ਕੀ? ਮੈਂ ਕਿਹਾ ਤੂੰ ਦੱਸ, ਤੂੰ ਤਾਂ 250 ਕਹਿੰਦਾ ਸੀ, 350 ਨੂੰ ਕਹਿੰਦਾ ਦੇਣੇ ਆ। ਮੈਂ ਕਿਹਾ ਨਹੀਂ, 400 ਨੂੰ ਦੇਣੇ ਆ। ਨਹੀਂ, 350 ਕਹਿੰਦਾ ਮੈਂ ਦਊਂਗਾ, ਵੀ ਫੋਲਣੇ ਵੀ ਪੈਣੇ ਆ, ਦੁਬਾਰਾ ਭਰਨੇ ਆ, ਹੈ ਨਾ। ਚਲੋ ਸਾਨੂੰ ਵੀ ਪਤਾ ਹੈ ਨਾ। ਇੱਕ ਸਾਡੇ ਥੋੜ੍ਹਾ ਜਿਹਾ ਸਾਤੋਂ ਆਲੂ ਜ਼ਿਆਦਾ ਮੋਟਾ ਹੋ ਗਿਆ ਸੀਗਾ ਵਿੱਚ। ਉਦੋਂ ਜਿੱਦਣ ਨਾ ਇਹ ਆਲੂ ਭਰੇ ਸੀ ਅਤੇ ਉੱਦਣ ਮੀਂਹ ਪੈਂਦਾ ਸੀਗਾ ਵਿਚਾਲੇ ਵਿੱਚ, ਅਤੇ ਵਿੱਚ ਬੁੜੀਆਂ ਨੇ ਹਰੇ ਹੁਰੇ ਵੀ ਭਰ ਦਿੱਤੇ ਲੇਬਰ ਨੇ, ਅਤੇ ਜਾਣੀ ਕਿ ਵਧੀਆ ਨਹੀਂ ਸੀ ਭਰਾਈ ਹੋਈ ਉਹ ਇੰਨੀ। ਚਲੋ ਅਸੀਂ ਕਿਹਾ ਕੋਈ ਗੱਲ ਨਹੀਂ, ਠੀਕ ਆ। ਮੈਂ ਕਿਹਾ ਵੇਚ ਦੇ। ਕਈ ਜ਼ਿਮੀਂਦਾਰਾਂ ਨੇ ਵੇਚ ਵੂਚ ਦਿੱਤੇ, ਕੁਛ ਜ਼ਿਮੀਂਦਾਰਾਂ ਨੇ ਵੀ ਰੱਖ ਲਿਆ ਵੀ ਹਰੇ ਆਲੂ ਹਲੇ ਹੋਰ ਤੇਜ਼ ਹੋ ਜਾਣਾ ਹੈ ਨਾ। ਤਾਂ ਉਹ ਹੁਣ ਹੋਇਆ ਕੀ, ਕਿਉਂਕਿ ਅਕਤੂਬਰ ਮਹੀਨਾ ਜਿਹੜਾ ਆਉਂਦਾ, ਅਕਤੂਬਰ ਮਹੀਨੇ 'ਚ ਆ ਕੇ ਸਟੋਰ ਬੰਦ ਹੋ ਜਾਂਦੇ, ਸਟੋਰ ਵਾਲੇ ਮਸ਼ੀਨਾਂ ਬੰਦ ਕਰ ਦਿੰਦੇ ਆ, ਹੈ ਨਾ। ਜਦੋਂ ਹੁਣ ਸਟੋਰ ਬੰਦ ਹੋ ਗਿਆ ਤਾਂ ਸਾਰਿਆਂ ਨੂੰ ਹੋ ਗਿਆ ਤਾਂ ਉਦੋਂ ਆਲੂ ਕੱਢ ਕੇ ਹੁਣ ਵੇਚੀਏ। ਹੁਣ ਕੱਲ੍ਹ ਪਰਸੋਂ ਕੀ ਹੋਇਆ, ਆਜ਼ਾਦਪੁਰ ਮੰਡੀ 'ਚ 200-250 ਗੱਡੀ ਪਹੁੰਚ ਗਈ, ਜਦ ਕਿ ਉਸ ਮੰਡੀ ਦੀ ਕਪੈਸਿਟੀ ਕੀ ਆ, 80 ਤੋਂ 100 ਗੱਡੀ ਡੇਲੀ ਤਕਰੀਬਨ ਉਹ ਉੱਥੇ ਵਿਕ ਜਾਂਦਾ। ਜੇ ਕਹੀਏ ਜ਼ਿਆਦਾ ਇਹ ਤੋਂ ਫਿਰ ਆਲੂ ਸਮਝ ਲਓ ਮੰਦਾ ਆਉਣਾ, ਹੱਦ ਜਾਣੀ ਕਿ 125 ਗੱਡੀ ਲਾ ਲਓ, ਇਹ ਤੋਂ ਵੱਧ ਫਿਰ ਮੰਦਾ ਹੀ ਸ਼ੁਰੂ ਹੋ ਜਾਂਦਾ ਕੰਮ। ਅਤੇ ਹੁਣ ਗੱਡੀ ਚੱਲ ਗਈ 250, ਸਮਝ ਲਓ ਦੁੱਗਣੇ, ਤਾਂ ਰੇਟ ਤਾਂ ਡਿੱਗਣਾ ਹੀ ਸੀ। ਅਤੇ ਉਹਦੇ ਨਾਲ ਹੁਣ ਵਪਾਰੀਆਂ ਦਾ ਵੀ ਹੁਣ ਉਹੀ ਜਿਹੜਾ ਪੁਖਰਾਜ, ਮੈਂ ਕਹਿੰਦਾ ਵੀ ਮੈਨੂੰ ਪਹਿਲਾਂ 250 ਦਿੰਦੇ ਸੀ, ਮੈਂ ਬਾਅਦ 350 ਨੂੰ ਵੇਚਿਆ, ਉਹੀ ਦੁਬਾਰਾ ਹੁਣ ਫੇਰ 250 ਨੂੰ ਆਇਆ। ਇਸ ਵੇਲੇ ਜੇ ਕਿਸੇ ਨੇ ਵੇਚਣੇ ਆ, ਆਪਣੇ ਬੰਦੇ ਨੇ ਉਹਨੇ ਵੇਚਣੇ, ਉਹ ਰੱਖੇ ਹੋ ਸੀਗੇ, ਮੈਂ ਉਹਨੂੰ ਕਿਹਾ ਵੇਚ ਦੇ, ਕਹਿੰਦਾ ਨਾ ਹਾਲੇ ਤਾਂ ਵੱਧ ਜਾਣੇ ਆ। ਤਾਂ ਉਹ ਹੁਣ ਫੇਰ ਵਪਾਰੀ ਉਹ 250 ਨੂੰ ਵੀ ਨਹੀਂ ਕਹਿ ਲਓ ਅੱਡੀ ਲਾਉਂਦੇ। ਤਾਂ ਇਹ ਹਾਲਾਤ ਆ ਵੀ ਆਲੂਆਂ ਦਾ ਜੇ ਕਹੀਏ ਕਿਸੇ ਨੂੰ ਭੇਦ ਨਹੀਂ, ਦਿਨਾਂ ਦੀ ਵੀ ਗੇਮ ਹੈ ਇਹ, ਸਮਝ ਲਓ ਫਿਰ 15 ਕੁ ਦਿਨਾਂ 'ਚ ਇਹ ਕੁਛ ਹੋ ਗਿਆ। ਪਹਿਲਾਂ ਡਾਊਨ ਸੀ, ਇੱਕਦਮ ਉੱਪਰ ਗਿਆ, ਹੁਣ ਫੇਰ ਡਾਊਨ ਆ ਗਿਆ। ਅਤੇ ਜਿਹੜਾ ਨਵਾਂ ਆਲੂ ਆ, ਨਵਾਂ ਆਲੂ ਇਸ ਵੇਲੇ ਮੇਰਾ ਖਿਆਲ ਹੈ 1400-1500 ਨੂੰ ਚੱਲਦਾ। ਤਾਂ ਉੱਥੇ ਲਗਭਗ ਮੇਰੇ ਹਿਸਾਬ ਨਾਲ ਕਹਿੰਦੇ ਇਸ ਵੇਲੇ ਜਿੰਨਾ ਕੁ ਮੈਨੂੰ ਪਤਾ ਲੱਗਾ ਵੀ ਕਹਿੰਦੇ 5-6 ਗੱਡੀਆਂ ਮਤਲਬ ਜਾਂਦੀਆਂ ਉੱਥੇ ਮੰਡੀ 'ਚ, ਆਜ਼ਾਦ ਦਿੱਲੀ ਵਾਲੀ ਮੰਡੀ 'ਚ, ਕਿਉਂਕਿ ਜਿਹੜਾ ਰੇਟ ਤਕਰੀਬਨ ਉੱਥੇ ਦਾ ਜ਼ਿਆਦਾ ਸਾਰੇ ਦੇਖਦੇ ਆ ਵੀ ਰੇਟ ਕੀ ਆ ਉੱਥੇ ਉਸ ਮੰਡੀ ਦਾ, ਮੇਨ ਮੰਡੀ ਉਹ ਮੰਨੀ ਜਾਂਦੀ ਹੈ। ਅੱਗੇ ਪਹਿਲਾਂ ਤਾਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਉਦੋਂ ਤਾਂ ਇੱਦਾਂ ਵੀ ਹੁੰਦੀ ਸੀਗੀ ਵੀ ਇੱਕ ਬੰਦੇ ਨੇ ਉੱਥੇ ਬਹਿ ਜਾਣਾ ਦਿੱਲੀ ਦੀ ਮੰਡੀ 'ਚ, ਅਤੇ ਇੱਥੋਂ ਆਲੂ ਪੱਟ ਪੱਟ ਭੇਜੀ ਜਾਣੇ, ਤਾਂ ਉੱਥੇ ਬੰਦੇ ਸਾਡੇ ਨੇ ਜਿਹੜੇ ਬੈਠਾ ਹੋਣਾ ਇੱਕ ਨੇ, ਉਹਨੇ ਮੂਹਰੇ ਵੇਚੀ ਜਾਣੇ। ਅੱਗੇ ਸਿਸਟਮ ਇਹ ਚੱਲਦਾ ਹੁੰਦਾ ਸੀ ਵੀ ਆਪ ਉੱਥੇ ਦਿੱਲੀ ਵੇਚਦੇ ਹੁੰਦੇ ਸੀ ਆਲੂ। ਹੁਣ ਤਾਂ ਕੋਈ ਨਹੀਂ ਇੱਦਾਂ ਲਿਜਾਂਦਾ, ਹੁਣ ਤਾਂ ਇੱਥੇ ਵਪਾਰੀਆਂ ਨੂੰ ਆਪਾਂ ਖੇਤ 'ਚ ਵੇਚੀਦੇ ਆ। ਅਤੇ ਅੱਗੇ ਸਿਸਟਮ ਇਹ ਹੁੰਦਾ ਸੀਗਾ। ਅਤੇ ਇਹ ਫਸਲ ਇਹੋ ਜਿਹੀ ਆ ਵੀ ਇਹਦਾ ਪਤਾ ਨਹੀਂ ਹੈ ਵੀ ਮਤਲਬ ਘੰਟਾ ਪਹਿਲਾਂ ਰੇਟ ਹੋਰ ਹੋਊਗਾ, ਘੰਟੇ ਬਾਅਦ। ਮੰਨ ਲਓ ਮਟਰਾਂ ਦਾ ਤਾਂ ਮੈਂ ਦੱਸ ਦੇਵਾਂ, ਕਈ ਵਾਰੀ ਇਹ ਹੁੰਦਾ ਵੀ ਮੰਨ ਲਓ 50 ਰੁਪਏ ਰੇਟ ਆ, ਅਤੇ ਤੂੰ ਕਹੂੰਗਾ ਵੀ ਮੈਂ ਨਹੀਂ ਦੇਣੇ ਹਾਲੇ, ਹੈ ਨਾ, ਵੀ ਮੈਂ ਬਾਅਦ 'ਚੋਂ ਦੇਣੇ ਆ। ਹੋ ਸਕਦਾ ਤੋਂ 20 ਮਿੰਟਾਂ ਬਾਅਦ ਹੀ ਮਤਲਬ ਡਿਮਾਂਡ ਆ ਜਾਏ, ਉਹ 70 ਹੋ ਜਾਣ। ਪਰ ਇਹ ਵੀ ਹੋ ਸਕਦਾ ਵੀ ਉਹ 20 ਮਿੰਟਾਂ ਬਾਅਦ ਹੀ, ਅੱਧੇ ਘੰਟੇ ਬਾਅਦ ਹੀ ਮਤਲਬ 40 ਹੋ ਜਾਣ। ਅਸੀਂ ਕਈ ਵਾਰੀ ਦੇਖਿਆ ਜਿੱਦਾਂ ਮਟਰਾਂ ਦੀ ਬੋਲੀ ਹੁੰਦੀ ਹੁੰਦੀ ਹੈ, ਵੀ ਬੋਲੀ ਕਰਦੇ ਕਰਦੇ ਕਿਤੇ ਵਪਾਰੀ ਨੂੰ ਜਦੋਂ ਫੋਨ ਆ ਜਾਂਦਾ ਵੀ ਸਾਨੂੰ ਇੱਕ ਗੱਡੀ ਚਾਹੀਦੀ ਜਾਂ ਦੋ ਗੱਡੀਆਂ ਚਾਹੀਦੀਆਂ, ਉਸੇ ਵੇਲੇ ਪਹਿਲੀ ਢੇਰੀ ਦਾ ਰੇਟ ਤੁਹਾਡੇ ਮੰਨ ਲਾ ਕਈ ਵਾਰੀ ਆਪਾਂ ਦੋ ਦੋ ਤਿੰਨ ਤਿੰਨ ਢੇਰੀਆਂ ਲਾ ਦਈਦੀਆਂ ਜਦੋਂ ਜ਼ਿਆਦਾ ਬੋਰੇ ਹੁੰਦੇ ਆ, ਵੀ ਇੱਕ ਢੇਰੀ ਨਹੀਂ ਲਾਈ ਦੀ। ਤਾਂ ਪਹਿਲੀ ਢੇਰੀ ਤੁਹਾਡੀ ਉਹੀ ਖੇਤ ਦੇ ਉਹੀ ਮਟਰ ਹੋਊਗੇ, 40 ਰੁਪਏ ਲੱਗੂਗੇ। ਜੇ ਉਹਨੂੰ ਫੋਨ ਆ ਗਿਆ ਵੀ ਸਾਨੂੰ ਇੰਨੀਆਂ ਗੱਡੀਆਂ ਚਾਹੀਦੀਆਂ, ਤਾਂ ਉਸੇ ਵੇਲੇ ਤੁਹਾਡੀ ਨਾਲ ਦੀ ਢੇਰੀ ਉਸੇ ਖੇਤ ਦੇ ਮਟਰ ਹੋਊਗੇ, ਉਹ 50 ਰੁਪਏ ਲੱਗ ਜਾਊਗੇ। ਇੰਨਾ ਫਰਕ ਪੈਂਦਾ, ਮਤਲਬ ਇਹ ਡਿਮਾਂਡ ਐਂਡ ਸਪਲਾਈ ਵਾਲਾ ਸਿਸਟਮ ਹੈ ਇਹਦਾ। ਹੁਣ ਜਿਹੜੇ ਆਲੂਆਂ ਦੇ ਚਿਪਸ ਹੋਣ ਵਰਗੇ ਬੀਜ ਆ, ਉਹ ਜਿਹੜੇ ਆ ਉਹ ਮੁੜ ਕੇ ਮਤਲਬ ਦਸੰਬਰ ਤੱਕ ਵੀ ਪੁਰਾਣਾ ਆਲੂ ਵਧੀਆ ਰੇਟ 'ਚ ਵਿਕਦਾ ਰਹਿੰਦਾ। ਜੇ ਹੁਣ ਪੁਖਰਾਜ ਨੂੰ ਕਹੀਏ, ਪੁਖਰਾਜ ਦੇ ਇਹਨਾਂ ਦਿਨਾਂ 'ਚ ਆ ਕੇ ਤੱਪੜ ਰੁਲ ਜਾਂਦੇ ਆ, ਵੀ ਉਹਨੂੰ ਪੁੱਛਦਾ ਹੀ ਕੋਈ ਨਹੀਂ ਹੁੰਦਾ, ਜਿੱਦਾਂ ਹੁਣ ਇਸ ਵੇਲੇ ਪੁਖਰਾਜ ਦੇ ਹਾਲ ਹੈਗੇ ਹੀ ਆ, ਹੈ ਨਾ। ਦੂਜੇ ਨੰਬਰ 'ਤੇ ਡਾਇਮੰਡ ਰੱਖ ਲਓ, ਡਾਇਮੰਡ ਦੀ ਵੀ ਡਿਮਾਂਡ, ਚਿਪਸ ਹੋਣਾ ਸਭ ਤੋਂ ਉੱਪਰ ਹੁੰਦਾ। ਬਾਕੀ ਇਹਦਾ ਕੋਈ ਭੇਤ ਨਹੀਂ, ਜੇ ਕਹੀਏ ਵਪਾਰੀ ਆ, ਵਪਾਰੀ ਮਤਲਬ ਉਹ ਵੀ ਰਗੜਾ ਖਾ ਜਾਂਦੇ ਆ, ਕਈ ਵਾਰੀ ਮੋਟਾ ਮੋਟਾ ਰਗੜਾ ਖਾਂਦੇ ਆ। ਸਾਡੇ ਨਾਲ ਖੁਦ ਇੱਦਾਂ ਕਈ ਵਾਰੀ ਹੋਈ ਆ। ਮੰਨ ਲਓ ਖੇਤ 'ਚ ਸਾਨੂੰ 700 ਰੁਪਏ ਗੱਟਾ ਦਿੰਦੇ ਆ ਆਲੂਆਂ ਦਾ, ਹੈ ਨਾ, ਰੇਟ, ਅਤੇ ਅਸੀਂ ਕਹੀਏ ਨਾ ਜੀ ਅਸੀਂ ਤਾਂ 800 ਲੈਣਾ, 800 ਤੋਂ ਘੱਟ ਰੁਪਈਆ ਨਹੀਂ ਲੈਣਾ, ਪਰ ਮੰਡੀ ਜਾਈਏ, ਮੰਡੀ ਜਾ ਕੇ 500 ਨੂੰ ਵਿਕੇ। ਇੱਦਾਂ ਬਹੁਤ ਵਾਰੀ ਹੋਈ ਆ। ਇੱਦਾਂ ਵੀ ਹੋਈ ਆ ਵੀ ਸਟੋਰਾਂ 'ਚ ਇੱਕ ਸਾਲ ਅਸੀਂ ਨਾ, ਜਿਸ ਸਾਲ ਫਾਰਮ ਟਰੈਕ 60 ਅਸੀਂ ਨਵਾਂ ਲਿਆਂਦਾ ਸੀ, ਉਸ ਸਾਲ ਸਾਡੇ ਪਿੰਡ ਦਾ ਹੀ ਮੁੰਡਾ ਬਾਹਰ ਨੂੰ ਚਲਾ ਗਿਆ ਹੁਣ, ਮੇਰਾ ਮਿੱਤਰ, ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ ਕਾਲਜ। ਉਹ ਕਹਿੰਦਾ ਅਸੀਂ ਵੀ ਐਤਕੀ ਆਲੂ ਲਾਉਣੇ ਆ। ਉਹ ਅਸੀਂ ਕਿਹਾ ਇੱਦਾਂ ਨਾ ਵੀ ਤੁਸੀਂ ਹੁਣ, ਕਹਿੰਦਾ ਲੈ ਤੁਸੀਂ ਟਰੈਕਟਰ, ਉਸ ਸਾਲ ਆਲੂ ਤੇਜ਼ ਸੀਗੇ, ਤਾਂ ਉਸੇ ਸਾਲ ਕੁਦਰਤੀ ਅਸੀਂ ਟਰੈਕਟਰ ਲਿਆਂਦਾ ਸੀ ਇਹ 60। ਤਾਂ ਕਹਿੰਦਾ ਲੈ ਆਪ ਤੁਸੀਂ ਟਰੈਕਟਰ ਲੈ ਆਂਦਾ ਨਵਾਂ, ਹੁਣ ਜੇ ਅਸੀਂ ਲਾਉਣੇ ਆ ਸਾਨੂੰ ਬੀਜ ਨਹੀਂ ਦਿੰਦੇ। ਅਸੀਂ ਕਿਹਾ ਚੱਕ ਕੋਈ ਨਹੀਂ ਬੀਜ, ਤੂੰ ਕਿੰਨਾ ਕੁ ਲੈ, ਜਿੰਨਾ ਮਰਜ਼ੀ ਲੈ ਬੀਜ ਸਾਡੇ ਕੋਲੋਂ, ਹੈ ਨਾ। ਜਦੋਂ ਉਸ ਸਾਲ ਉਹਨੇ ਲਾ ਲਿਆ, ਇੱਕ ਉਸ ਸਾਲ ਇੰਨਾ ਆਲੂ, ਮਤਲਬ ਕੁਦਰਤੀ ਗੱਲ ਹੁੰਦੀ ਜਦੋਂ ਪਹਿਲੇ ਸਾਲ ਰੇਟ ਬਹੁਤ ਜ਼ਿਆਦਾ ਹੁੰਦਾ, ਦੂਏ ਸਾਲ ਜ਼ਿਆਦਾ ਲੋਕ ਉੱਧਰ ਨੂੰ ਹੋ ਜਾਂਦੇ ਆ। ਉਸ ਸਾਲ ਉਹਨਾਂ ਨੂੰ ਸਟੋਰ ਵੀ ਨਾ ਮਿਲਿਆ, ਸਟੋਰ ਵੀ ਉਹਨੇ ਇੱਧਰ ਲੁਧਿਆਣੇ ਵਾਲਾ ਜਾ ਕੇ ਕਿਤੇ ਰੱਖੇ ਆਲੂ। ਮੁੜ ਕੇ ਆਲੂਆਂ ਦਾ ਇੰਨਾ ਮੰਦਾ ਆਇਆ, ਉੱਥੋਂ ਆਲੂ ਚੱਕਣੇ ਨਹੀਂ ਗਏ। ਸਟੋਰ ਵਾਲੇ ਫੋਨ ਕਰਨ ਵੀ ਆਪਣੇ ਆਲੂ ਚੱਕ ਲਓ, ਉਹ ਸਟੋਰ ਉੱਥੇ ਹੀ ਰਹਿਣ 'ਤੇ ਉਹ ਮੁੜ ਕੇ ਗਏ ਨਹੀਂ, ਚੱਕਣੇ ਹੀ ਨਹੀਂ ਗਏ, ਵੀ ਉਹਨਾਂ ਨੂੰ ਪਤਾ ਸੀ ਵੀ ਆਲੂਆਂ ਨਾਲੋਂ ਵੱਧ ਸਾਨੂੰ ਕਿਰਾਇਆ ਪੈ ਜਾਣਾ। ਉਸ ਸਾਲ ਲੋਕਾਂ ਨੇ ਮਤਲਬ ਗੁੱਜਰਾਂ ਨੂੰ ਵੀ ਅਸੀਂ ਕਹੀਏ ਨਾ, ਪਸ਼ੂਆਂ ਨੂੰ, ਗੁੱਜਰ ਪਾ ਲੈਂਦੇ ਹੁੰਦੇ ਪਸ਼ੂਆਂ ਨੂੰ, ਆਲੂਆਂ ਨੂੰ, ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਸੀ ਵੀ ਸਾਨੂੰ ਖਾਲੀ ਬੋਰੀਆਂ ਸਾਡੀਆਂ ਮੋੜ ਦਿਓ, ਆਲੂ ਲੈ ਜਾਓ ਫਰੀ ਚੱਕ ਕੇ, ਕਿਰਾਇਆ ਪੱਲਿਓਂ ਦਿੱਤਾ ਸਟੋਰਾਂ ਦਾ। ਇਹ ਹਾਲ ਵੀ ਹੋ ਜਾਂਦੇ ਆ। ਇੱਦਾਂ ਆਲੂ ਉੱਲੂ ਬਣਾ ਦਿੰਦੇ, ਤਾਂ ਕਹਿੰਦੇ ਵੀ ਆਲੂਆਂ ਦਾ ਦੂਜਾ ਨਾਂ ਉੱਲੂ ਆ, ਵੀ ਇਹ ਚੰਗੇ ਭਲੇ ਨੂੰ ਉੱਲੂ ਬਣਾ ਜਾਂਦੇ ਆ। ਇਸ ਕਰਕੇ ਮੈਂ ਕਹਿੰਦਾ ਚਲੋ ਆਪਾਂ ਦੋਏ ਫਸਲਾਂ ਕਣਕ ਝੋਨਾ ਬੀਜਦੇ ਆ ਨਾ, ਵੀ ਫਸਲ ਬਦਲ ਕੇ ਜ਼ਰੂਰ ਬੀਜੋ, ਪਰ ਇਹ ਨਾ ਹੋਵੇ ਵੀ ਪਹਿਲੇ ਸਾਲ ਹੀ ਮਤਲਬ ਤੁਸੀਂ ਦੇਖਾ ਦੇਖੀ ਵੀ 10 ਕਿੱਲੇ 20 ਕਿੱਲੇ ਠੋਕ ਦਿੱਤੇ, ਉਹ 'ਚ ਫਿਰ ਤੁਸੀਂ ਘਾਟਾ ਖਾਓਗੇ। ਪਹਿਲਾਂ ਕਿੱਲਾ 2 ਕਿੱਲੇ ਜ਼ਰੂਰ ਲਾ ਕੇ ਦੇਖੋ, ਉਹਦੇ ਨਾਲ ਤੁਹਾਨੂੰ ਤਜਰਬਾ ਵੀ ਹੋ ਜਾਣਾ, ਤੁਹਾਨੂੰ ਤਰੀਕਾ ਜਿਹਾ ਵੀ ਆ ਜਾਣਾ ਵੀ ਇਹ ਕੀ ਹਿਸਾਬ ਕਿਤਾਬ ਆ। ਤੁਹਾਨੂੰ ਆਪਣੇ ਆਪ ਕਿਸੇ ਦੇ ਦੱਸਣ ਨਾਲ ਕੋਈ ਨਹੀਂ ਆਉਣਾ ਤੁਹਾਨੂੰ, ਜਦੋਂ ਤੁਸੀਂ ਆਪ ਉਹ ਕੰਮ ਕਰੋਗੇ ਫਿਰ ਤੁਹਾਨੂੰ ਉਹਦਾ ਤਜਰਬਾ ਹੋਣਾ।
ਇਸ ਕਰਕੇ ਪਹਿਲਾਂ ਕਿੱਲਾ 2 ਕਿੱਲੇ ਲਾਓ, ਫਿਰ ਤੁਸੀਂ ਗਾਂਹ ਦੂਜਾ ਕਰੋ। ਕਿਉਂਕਿ ਮੈਨੂੰ ਕਈ ਵਾਰੀ ਫੋਨ ਆਉਂਦਾ ਹੁੰਦਾ ਵੀ ਬੀਜ ਦਵਾ ਦਿਓ, ਵੀ ਕਿੱਥੋਂ ਕਿਹੜਾ ਵਧੀਆ ਆ। ਪਰ ਮੈਂ ਤਾਂ ਸਾਰਿਆਂ ਨੂੰ ਫਿਰ ਇਹੀ ਕਹਿੰਦਾ ਹੁੰਦਾ ਵੀ ਥੋੜ੍ਹੇ ਲਾ ਕੇ ਦੇਖਿਓ, ਵੀਡੀਓ ਦੇਖ ਦੇਖ ਕੇ ਨਾ, ਇੱਕ ਦੂਜੇ ਨਾਲ ਦੇਖ ਕੇ ਨਾ ਲਾਓ, ਹੈ ਨਾ। ਬਾਕੀ ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਤੁਸੀਂ ਇਹ ਫੇਸਬੁੱਕ 'ਤੇ ਦੇਖਦੇ ਆ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।